ਅੱਜ C M Bhagwant Mann Sangrur ਦੌਰੇ ਤੇ ਨੇ ਤੇ ਘੱਗਰ ਦਰਿਆ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਜਾਣਗੇ ਅਤੇ ਲੋਕਾਂ ਦੇ ਨਾਲ ਗੱਲਬਾਤ ਵੀ ਕਰਨਗੇ ਤੇ ਘੱਗਰ ਨਾਲ ਲੱਗਦੇ ਇਲਾਕੇ ਦਾ ਕਰਨਗੇ ਦੌਰਾ। ਮਕਰੋੜ ਸਾਹਿਬ ਵਿਖੇ ਲੋਕਾਂ ਨਾਲ ਕਰਨਗੇ ਮੁਲਾਕਾਤ ਅਤੇ ਲੋਕਾਂ ਨਾਲ ਮੁਲਾਕਾਤ ਕਰ ਤਿਆਰੀਆਂ ਦਾ ਜਾਇਜ਼ਾ ਵੀ ਲੈਣਗੇ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਮਨਜੋਤ, ਉਹਨਾਂ ਤੋਂ ਹੋਰ ਜਾਣਕਾਰੀ ਲੈਂਦੇ ਆ। ਜੀ ਮਨਜੋਤ, ਅੱਜ C M Bhagwant Mann Sangrur ਜਾਣਗੇ।
ਜੀ ਬਿਲਕੁਲ ਭਾਵਨਾ, ਜਿਸ ਤਰੀਕੇ ਨਾਲ ਤੁਸੀਂ ਦੱਸਿਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ੍ਹ ਵੀ ਜਿਹੜੇ ਡਿਪਟੀ ਕਮਿਸ਼ਨਰ ਸੀ ਪੰਜਾਬ ਦੇ, ਉਹਨਾਂ ਨਾਲ ਮੀਟਿੰਗ ਕੀਤੀ ਹੈ ਔਰ ਕਾਫੀ ਭਖਦੇ ਮੁੱਦੇ ਸੀ, ਜਿਨ੍ਹਾਂ ਦੇ ਵਿੱਚ ਹੜ੍ਹਾਂ ਦਾ ਮੁੱਦਾ ਹੋ ਗਿਆ ਜਾਂ ਫਿਰ ਲੋਕਾਂ ਦੇ ਜਿਵੇਂ ਕੋਡ ਆਫ ਕੰਡਕਟ ਲੱਗਣ ਕਰਕੇ ਲੋਕਾਂ ਦੇ ਮੁੱਦੇ ਪੈਂਡਿੰਗ ਪਏ ਸੀਗੇ, ਸੋ ਉਹਨਾਂ ਦੇ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੂੰ ਤੁਰੰਤ ਜਿਹੜਾ ਹੱਲ ਕਰਨ ਦੇ ਨਿਰਦੇਸ਼ ਵੀ ਜਾਰੀ ਕੀਤੇ। ਔਰ ਉਸ ਤੋਂ ਬਾਅਦ ਦੱਸਦੀ ਕਿ ਅੱਜ ਜਿਹੜੇ ਪੂਰੇ ਪੰਜਾਬ ਦੇ ਐਸਐਸਪੀ ਦੇ ਨਾਲ ਮੀਟਿੰਗ ਹੈ, ਲਗਭਗ ਬਾਰਾਂ ਵਜੇ ਮੀਟਿੰਗ ਹੈ। ਪਹਿਲਾਂ ਇਹ ਸਿਵਲ ਸੈਕਟਰੀਏਟ ਵਿਖੇ ਰੱਖੀ ਗਈ ਸੀ, ਉਸ ਤੋਂ ਬਾਅਦ ਇਹਦਾ ਜਿਹੜਾ ਸਥਾਨ ਚੇਂਜ ਕਰਕੇ ਸੀਐਮ ਦੀ ਰਿਹਾਇਸ਼ ਵਿਖੇ ਕਰ ਦਿੱਤਾ ਗਿਆ ਔਰ ਤਮਾਮ ਜਿਹੜੇ ਮੁੱਦੇ ਨੇ, ਜਿਨ੍ਹਾਂ ਦੇ ਵਿੱਚ ਨਸ਼ੇ ਦਾ ਮੁੱਦਾ ਆ ਗਿਆ, ਹੋਰ ਕਈ ਮੁੱਦੇ ਨੇ, ਉਹਨਾਂ ਨੂੰ ਡਿਸਕਸ ਕੀਤਾ ਜਾਵੇਗਾ। ਉਸ ਤੋਂ ਬਾਅਦ ਲਗਭਗ ਬਾਰਾਂ ਵਜੇ ਤੋਂ ਬਾਅਦ ਮੀਟਿੰਗ ਖਤਮ ਕਰਕੇ ਘੱਗਰ ਦਰਿਆ ਦੇ ਨਜ਼ਦੀਕ ਸੰਗਰੂਰ ਏਰੀਆ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਦੌਰਾ ਕਰਨਗੇ। ਹਾਲਾਂਕਿ ਮੌਨਸੂਨ ਦਾ ਜਿਹੜਾ ਆਗਾਮੀ ਸੀਜ਼ਨ ਆ ਰਿਹਾ, ਉਸਨੂੰ ਹੜ੍ਹਾਂ ਦੀ ਰੋਕਥਾਮ ਦਾ ਜਿਹੜੀ ਤਿਆਰੀ ਹੈ ਉਹ ਕਿਸ ਤਰੀਕੇ ਦੀ ਹੋਈ ਹੈ ਔਰ ਜ਼ਮੀਨੀ ਪੱਧਰ ਤੇ ਜਾਇਜ਼ਾ ਲੈਣਗੇ ਉਸਦਾ, ਜਿਸ ਦੇ ਨਾਲ ਲੱਗਦੇ ਘੱਗਰ ਦਰਿਆ ਦੇ ਜਿਹੜੇ ਨਾਲ ਹਿੱਸੇ ਲੱਗਦੇ ਏਰੀਏ ਨੇ, ਜਿਨ੍ਹਾਂ ਦੇ ਵਿੱਚ ਹੜ੍ਹ ਤੋਂ ਪ੍ਰਭਾਵਿਤ ਏਰੀਏ ਨੇ, ਉਹਨਾਂ ਦੇ ਵਿੱਚ ਦੌਰਾ ਕਰਨਗੇ ਔਰ ਲੋਕਾਂ ਦੇ ਨਾਲ ਵੀ ਮੁਲਾਕਾਤ ਕਰਨਗੇ ਕਿ ਜਿਹੜਾ ਤਿਆਰੀਆਂ ਨੇ ਉਹ ਕਿਸ ਤਰੀਕੇ ਦੀਆਂ ਚੱਲ ਰਹੀਆਂ ਨੇ। ਸੋ ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜਾ ਇਹ ਦੌਰਾ ਹੈ, ਸੋ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ ਉਹਨਾਂ ਦੇ ਆਲੇ ਦੁਆਲੇ ਦਾ ਮੁੱਖ ਤੌਰ ਤੇ ਹੋਵੇਗਾ ਔਰ ਜ਼ਮੀਨੀ ਪੱਧਰ ਤੇ ਉਹਨਾਂ ਦੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਜਾਵੇਗਾ, ਜਿਸ ਦੀ ਇਹਦੇ ਜਿਹੜੀ ਚੈਕਿੰਗ ਹੈ ਕੀਤੀ ਜਾ ਸਕਦੀ ਹੈ। ਔਰ ਉਸ ਤੋਂ ਬਾਅਦ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਜਾਵੇਗੀ ਕਿ ਕਿਸ ਤਰੀਕੇ ਦੀਆਂ ਤਿਆਰੀਆਂ ਉਹਨਾਂ ਦੀਆਂ ਨੇ ਔਰ ਨਾਲ ਹੀ ਜਿਹੜੇ ਪ੍ਰਸ਼ਾਸਨ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਕਿਸ ਤਰੀਕੇ ਨੇ, ਕਿਉਂਕਿ ਮੌਨਸੂਨ ਦਾ ਐਲਾਨ ਜਿਹੜਾ ਹੋ ਚੁੱਕਿਆ ਹੈ, ਮੌਨਸੂਨ ਦਾ ਸੀਜ਼ਨ ਜਿਹੜਾ ਆਵੇਗਾ, ਉਸ ਮਾਮਲੇ ਦੇ ਵਿੱਚ ਜਿਹੜੇ ਲੋਕਾਂ ਦੇ ਵਿੱਚ ਫਿਰ ਤੋਂ ਹੜ੍ਹਾਂ ਨੂੰ ਲੈ ਕੇ ਕੋਈ ਜਿਹੜੀ ਪ੍ਰਭਾਵਿਤ ਏਰੀਆ ਦੇ ਵਿੱਚ ਟੈਨਸ਼ਨ ਨਾ ਹੋਵੇ ਜਾਂ ਫਿਰ ਕਹਿ ਲਈਏ ਵੀ ਪ੍ਰਸ਼ਾਸਨ ਕਿਸ ਤਰੀਕੇ ਨਾਲ ਉਸ ਇਲਾਕੇ ਦੇ ਵਿੱਚ ਕੰਮ ਕਰ ਰਿਹਾ ਹੈ, ਤੇ ਚਾਹੇ ਉਹ ਧੁੱਸੀ ਬੰਨਾਂ ਦਾ ਕੰਮ ਹੋਵੇ ਜਾਂ ਫਿਰ ਠੋਕਰਾਂ ਦਾ ਕੰਮ ਹੋਵੇ, ਇਹ ਸਾਰੇ ਪਲਾਨ ਜਿਹੜੇ ਨੇ ਇਸ ਦੀ ਮੁੱਖ ਮੰਤਰੀ ਅੱਜ ਜਾਇਜ਼ਾ ਲੈਣਗੇ। ਉਸ ਤੋਂ ਪਹਿਲਾਂ ਬਾਰਾਂ ਵਜੇ ਜਿਹੜੀ ਮੁੱਖ ਮੰਤਰੀ ਰਿਹਾਇਸ਼ ਦੇ ਉੱਤੇ ਐਸਐਸਪੀ ਦੇ ਨਾਲ ਮੀਟਿੰਗ ਕੀਤੀ ਜਾਵੇਗੀ ਔਰ ਉਹਨਾਂ ਮੀਟਿੰਗ ਦੇ ਵਿੱਚ ਜਿਹੜੇ ਤਮਾਮ ਮੁੱਦੇ ਨੇ, ਜਿਨ੍ਹਾਂ ਦੇ ਵਿੱਚ ਫਿਰ ਨਸ਼ਾ ਤਸਕਰੀ ਦਾ ਮੁੱਦਾ ਹੈ ਜਾਂ ਫਿਰ ਬਾਰਡਰੋਂ ਪਾਰ ਆਉਂਦੇ ਡਰੋਨ ਦਾ ਮੁੱਦਾ ਹੈ, ਇਹ ਸਾਰੇ ਮੁੱਦੇ ਜਿਹੜੇ ਨੇ ਡਿਸਕਸ ਕੀਤੇ ਜਾਣਗੇ ਕਿ ਬੀਤੇ ਦਿਨੀ ਵੀ ਇਹ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਗਿਆ ਸੀ, ਕੋਆਰਡੀਨੇਟ ਸਰਕਲ ਦੇ ਵਿੱਚ ਚਲਾਇਆ ਗਿਆ ਸੀ ਪੂਰੇ ਪੰਜਾਬ ਦੇ ਵਿੱਚ, ਜਿਹਦੇ ਵਿੱਚ ਦੇਖਿਆ ਗਿਆ ਸੀ ਕਿ ਕਾਫੀ ਮੁਕੱਦਮੇ ਵੀ ਦਰਜ ਹੋਏ ਸੀ ਔਰ ਲੋਕਾਂ ਦੇ ਕੋਲੋਂ ਕਾਫੀ ਨਸ਼ਾ ਜਿਹੜਾ ਬਰਾਮਦ ਹੋਇਆ ਸੀ, ਉਹਨਾਂ ਦੀ ਐਫ ਆਈ ਆਰ ਵੀ ਦਰਜ ਹੋਈਆਂ ਸੀ। ਹਾਲਾਂਕਿ ਉਸੇ ਮੁੱਦੇ ਦੇ ਉੱਤੇ ਹੁਣ ਅੱਜ ਮੀਟਿੰਗ ਦੇ ਵਿੱਚ ਕਿਹੜਾ ਸਿਲਸਿਲਾ ਨਿਕਲ ਕੇ ਆਉਂਦਾ ਔਰ ਕੀ ਨਤੀਜਾ ਨਿਕਲ ਕੇ ਆਉਂਦਾ ਹੈ, ਇਹ ਦੇਖਣਾ ਹੋਵੇਗਾ। ਹਾਲਾਂਕਿ ਦੋ ਪ੍ਰੋਗਰਾਮ ਅੱਜ ਸ਼ਡਿਊਲ ਨੇ ਮੁੱਖ ਮੰਤਰੀ ਦੇ। ਪਹਿਲਾਂ ਐਸਐਸਪੀ ਦੇ ਨਾਲ ਮੀਟਿੰਗ ਹੋਵੇਗੀ ਮੁੱਖ ਮੰਤਰੀ ਦੀ ਰਿਹਾਇਸ਼ ਤੇ ਔਰ ਬਾਰਾਂ ਵਜੇ ਤੋਂ ਬਾਅਦ ਜਿਹੜਾ ਦੌਰਾ ਹੈ ਉਹ ਸੰਗਰੂਰ ਏਰੀਆ ਦਾ ਰਹੇਗਾ, ਘੱਗਰ ਦਰਿਆ ਦੇ ਲਾਗੇ ਲੱਗਦੇ ਏਰੀਆ ਦੇ ਵਿੱਚ ਜਿਹੜੀ ਜਾਇਜ਼ਾ ਲਿਆ ਜਾਵੇਗਾ। ਜੀ।
ਧੰਨਵਾਦ ਮਨਜੋਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੀ ਮੇਰੇ ਸਹਿਯੋਗੀ ਮਨਜੋਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਸੀਐਮ ਭਗਵੰਤ ਮਾਨ ਅੱਜ ਸੰਗਰੂਰ ਦੌਰੇ ਤੇ ਨੇ ਤੇ ਘੱਗਰ ਨਾਲ ਲੱਗਦੇ ਇਲਾਕਿਆਂ ਦਾ ਦੌਰਾ ਕਰਨਗੇ ਤੇ ਮਕਰੌੜ ਸਾਹਿਬ ਵਿਖੇ ਲੋਕਾਂ ਨਾਲ ਮੁਲਾਕਾਤ ਵੀ ਕਰਨਗੇ। ਲੋਕਾਂ ਨਾਲ ਮੁਲਾਕਾਤ ਕਰ ਤਿਆਰੀਆਂ ਦਾ ਜਾਇਜ਼ਾ ਜਿਹੜਾ ਉਹ ਵੀ ਸੀਐਮ ਭਗਵੰਤ ਮਾਨ ਦੇ ਵੱਲੋਂ ਲਿਆ ਜਾਵੇਗਾ। ਦੱਸ ਦਈਏ ਕਿ ਕੱਲ ਸੀਐਮ ਭਗਵੰਤ ਮਾਨ ਦੇ ਵੱਲੋਂ ਸਾਰੇ ਜ਼ਿਲ੍ਹਿਆਂ ਦੇ ਡੀਸੀ ਦੇ ਨਾਲ ਇੱਕ ਖਾਸ ਅਹਿਮ ਮੀਟਿੰਗ ਕੀਤੀ ਗਈ ਸੀ ਤੇ ਅੱਜ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਦੇ ਨਾਲ ਇੱਕ ਅਹਿਮ ਬੈਠਕ ਜਿਹੜੀ ਕੀਤੀ ਜਾਵੇਗੀ, ਜਿਸ ਤੋਂ ਬਾਅਦ ਸੰਗਰੂਰ ਦੌਰੇ ਤੇ ਜਾਣਗੇ ਤੇ ਘੱਗਰ ਨਾਲ ਲੱਗਦੇ ਇਲਾਕਿਆਂ ਦਾ ਦੌਰਾ ਕਰਨਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।